ਬਾਈ ਆ ਦਿਹਾੜੀ ਕਰਦੇ ਨੇ ਘਾਹ ਪੱਟਣ ਵਾਲੇ। ਅੱਛਾ, ਬਹੁਤ ਚੱਲ ਕੇ ਕੋਈ ਆ ਸਾਰੇ ਰਿਸ਼ਤੇਦਾਰ ਨਹੀਂ ਬੈਠੇ ਜੀ, ਮੈਂ ਹੁਣ ਬੈਠਿਆ ਨਹੀਂ। ਬੁਲਾ ਲਿਓ ਮੜਾ।
ਭਾਈ, ਅਸੀਂ ਤਾਂ ਕੰਮ ਕਰਦੇ ਨੇ, ਤਾਂ ਸਾਰਿਆਂ ਨੂੰ ਮਾਰ ਕੇ
ਕੱਚੇ ਤੋਂ ਚੱਕ ਕੇ ਲੈ ਗਿਆ ਇਹ ਬੱਚੇ ਤੇ ਕੱਚੇ ਚ ਕੱਚੇ ਦੇ ਬੱਚੇ ਦੇ ਦਾਦਾ ਤਾਂ ਪੱਟੇ ਗਏ।
ਸਾਡਾ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹ। ਆਏ, ਸਾਡੇ ਵੀ ਨਾ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾਇਆ ਸੀ, ਅੱਜ ਇਹ ਪਹਿਲੀ ਵਾਰ ਸਾਡੇ ਨਾਲ ਆਹ ਬਣ ਗਿਆ।
ਨਹੀਂ, ਮੈਂ ਤਾਂ ਪਹਿਲਾਂ ਪਿੱਟਦੀ ਸੀ।
ਹਾਏ।
ਕੀ ਕਰ ਰਹੇ ਸੀ ਤੁਸੀਂ?
ਇਹ ਕੰਮ ਕਰ ਰਹੇ ਸੀ ਵੀਰਾ, ਕਾ ਖੁਰਚੀ ਰੇਤੀ ਰੇਗਾ ਦਾ ਕੰਮ ਸੀ ਸਾਡਾ।
ਅੱਛਾ।
ਹਾਂ।
ਕਿਹੜੀ ਜਗ੍ਹਾ ਤੋਂ?
ਬਿਸ਼ਨਪੁਰਾ ਵੀਰੇ, ਬਿਸ਼ਨਪੁਰਾ।
ਸਾਰੇ ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰੇ ਦੇ ਵੀਰੇ ਸਾਰੇ।
ਕੀ ਹੈ?
ਹੋਇਆ ਕੀ ਹੈ ਜੀ ਇਹ?
ਅੱਗੇ ਟਰਾਲਾ ਚੜਾਇਆ ਵੀਰੇ ਉਹਨੇ, ਕੱਟ ਮਾਰ ਕੇ ਚੜਾਇਆ ਸਾਡੇ ਉੱਤੇ।
ਤੁਸੀਂ ਕੰਮ ਕਰ ਰਹੇ ਸੀ?
ਹਾਂ, ਕੰਮ ਕਰ ਰਹੇ ਸੀ ਵੀਰੇ ਅਸੀਂ ਕੰਮ।
ਕਿਹਦੇ ਕਿਹਦੇ ਉੱਪਰ ਜਿਹੜੇ ਬੰਦੇ ਸੀਗੇ ਜੀ ਉਹ?
ਹਾਂ, ਤਿੰਨ ਬੰਦੇ ਨੇ ਵੀਰੇ, ਇੱਕ ਬੁੜੀ ਹੈਗੀ ਸਾਡੇ ਨਾਲ ਦੀ, ਚਾਰ ਜਣੇ ਨੇ ਸਾਡੇ, ਚਾਰ ਜਣੇ।
ਅਸੀਂ ਤਾਂ ਪਰਾਂ ਬੱਚੇ ਦੇ ਕੱਚੇ।
ਅੰਦਰ ਛੇ ਮਹੀਨੇ ਹੋ ਗਏ ਤੇ ਘਰੇ ਬੈਠੇ ਸੀ, ਅੱਜ ਸਾਡਾ ਕੰਮ ਚਲਾ ਸੀ, ਅੱਜ ਸਾਡੇ ਨਾਲ ਇਹ ਬਣ ਗਈ ਵੀਰੇ ਸਾਡੀ।
ਇਹ ਤੁਸੀਂ ਆਪਣਾ ਉਹਦਾ ਅਹ, ਮਨਰੇਗਾ 'ਚ ਆਏ?
ਹਾਂ ਵੀਰੇ, ਰੇਗਾ ਦੇ ਕੰਮ 'ਚ ਆਈਆਂ ਵੀਰੇ ਅਸੀਂ ਅੱਜ।
ਬਿਸ਼ਨਪੁਰੇ ਤੋਂ?
ਹਾਂ ਵੀਰੇ, ਬਿਸ਼ਨਪੁਰਾ ਦਾ ਕਾਲ ਕਿਹੜਾ ਵੀਰੇ, ਬਿਸ਼ਨਪੁਰਾ ਦਾ ਕਾਲ।
ਕਿੰਨੇ ਪਰਿਵਾਰ ਨੇ?
ਐ ਵੀਰੇ।
ਅਲੱਗ ਕਿੰਨੇ ਪਰਿਵਾਰਾਂ ਦੇ ਮੈਂਬਰ ਨੇ?
ਉਹ ਚਾਰ ਮ- ਘਰਾਂ ਦੇ ਨੇ ਵੀਰੇ।
ਅਲੱਗ-ਅਲੱਗ ਘਰਾਂ ਦੇ?
ਹਾਂ, ਅਲੱਗ ਅਲੱਗ ਘਰਾਂ ਦੇ ਨੇ ਵੀਰੇ।
ਬਿਸ਼ਨਪੁਰੇ ਦੇ ਹੀ ਨੇ?
ਹਾਂ, ਸਾਰੇ ਬਿਸ਼ਨਪੁਰੇ ਦੇ, ਸਾਡੀ ਗਲੀ ਤੇ ਨੇ ਵੀਰੇ ਸਾਰੇ ਇੱਕ।
ਨਾਲ ਹੀ ਕੰਮ ਕਰ ਰਹੇ ਸੀ?
ਹਾਂ, ਸਾਰੇ ਕੰਮ ਕਰਦੇ ਸੀ ਵੀਰੇ ਲਾਏ ਅਸੀਂ।
ਆ ਸਾਡੀ ਆਓ ਆ ਗਈ ਲੀਡਰ ਨਹੀਂ ਆ।
ਚਾਰਾਂ ਦੇ ਉੱਪਰ ਚੜ ਗਿਆ ਹੈ ਜੀ?
ਹਾਂ ਜੀ, ਚਾਰਾਂ ਦੇ ਵੀਰਾਂ ਦੇ ਬਹਿ ਕੰਮ ਕਰਦੇ ਤੇ ਸਾਨੂੰ ਸਾਰਿਆਂ ਨੂੰ ਮਾਰ ਕੇ ਜਾਂਦਾ ਵੀਰੇ ਉਹ ਤਾਂ। ਹਾਂ, ਤਾਂ ਅਸੀਂ ਭੱਜ ਭੱਜ ਕੇ ਪਰਾਂ ਹੋ ਗਏ ਬਿਰਧ ਦੀ ਵੀਰੇ, ਜਦ ਇਹਨਾਂ ਤੋਂ ਹੋਇਆ ਨਹੀਂ ਗਿਆ ਵਿਚਾਰਿਆਂ ਤੋਂ।
ਇਹ ਤਾਂ
ਹਾਂ ਹਾਂ ਹਾਂ।
ਇਹੀ ਕ- ਟਰੱਕ ਇਹੀ ਹੈ?
ਹਾਂ ਵੀਰੇ, ਟਰੱਕ ਆਇਆ, ਡਰਾਈਵਰ ਭੱਜ ਗਿਆ ਵੀਰੇ। ਅਸੀਂ ਨੇ ਉਹਨੂੰ ਕਹੀਂ ਨਾ ਮਾਰ ਦੇ ਕਿ ਮੈਂ ਸਾਡੇ ਬੰਦੇ ਮਾਰੇ ਉਹਨੂੰ, ਉਹਨਾਂ ਅਸੀਂ ਇਹ ਹੀ ਮਾਰਾਂਗੇ ਸਾਡੇ ਸਾਬੇ ਨੇ ਆ।
ਇਹਦਾ ਹੁਣ ਆਏ ਉਰੇ ਐਕਸੀਡੈਂਟ ਹੋਇਆ, ਕਹਿੰਦੇ ਕੱਚੇ ਜੇ ਰੋਟੀਆਂ ਖਾ ਰਹੇ ਸੀਗੇ ਜੀ, ਇਹ ਟਰੱਕ ਚੜਿਆ ਹੋਇਆ। ਬੰਦਾ ਫਰਾਰ ਹੈ ਜੀ। ਬਾਕੀ ਬਾਈ ਇਹਨੂੰ ਪੁੱਛ ਲਓ, ਦੱਸੀ ਮਾੜਾ ਬਾਈ।